Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਆਸਟ੍ਰੇਲੀਆ ਦੇ ਵਿੱਚ ਆਮ ਚੋਣਾਂ ਹੋਈਆਂ ਸੀ, ਜਿਸ ਦੇ ਨਤੀਜੇ ਵੀ ਸਾਹਮਣੇ ਆ ਗਏ ਨੇ। ਆਸਟ੍ਰੇਲੀਆ ਵਿੱਚ ਹੋਈਆਂ ਆਮ ਚੋਣਾਂ ਦੇ ਨਤੀਜੇ ਆ ਗਏ ਨੇ। ਦੱਸਦੇ ਕਿ ਨਤੀਜਿਆਂ ਦੇ ਮੁਤਾਬਕ ਐਂਥਨੀ ਅਲਬਾਨੀਜ਼ ਨੂੰ ਲਗਾਤਾਰ ਦੂਜੀ ਵਾਰ ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ। ਉਹ ਪਿਛਲੇ ਇੱਕੀ ਸਾਲਾਂ ਵਿੱਚ ਅਜਿਹੀ ਜਿੱਤ ਦਰਜ ਕਰਨ ਵਾਲੇ ਪਹਿਲੇ ਆਸਟ੍ਰੇਲੀਆਈ ਪ੍ਰਧਾਨ ਮੰਤਰੀ ਬਣ ਗਏ ਨੇ। ਉਹਨਾਂ ਦਾ ਕਾਰਜਕਾਲ ਤਿੰਨ ਸਾਲ ਦਾ ਹੋਵੇਗਾ। ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਸ਼ਨੀਵਾਰ ਨੂੰ ਹੋਈਆਂ ਚੋਣਾਂ ਵਿੱਚ ਹਾਰ ਸਵੀਕਾਰ ਕਰਦੇ ਹੋਏ ਕਿਹਾ, ਅਸੀਂ ਇਸ ਚੋਣ ਮੁਹਿੰਮ ਦੌਰਾਨ ਚੰਗਾ ਪ੍ਰਦਰਸ਼ਨ ਨਹੀਂ ਕੀਤਾ। ਇਹ ਅੱਜ ਰਾਤ ਸਪਸ਼ਟ ਹੋ ਗਿਆ ਅਤੇ ਮੈਂ ਇਸ ਦੀ ਪੂਰੀ ਜ਼ਿੰਮੇਵਾਰੀ ਸਵੀਕਾਰ ਕਰਦਾ। ਉਹਨਾਂ ਕਿਹਾ ਕਿ ਅੱਜ ਸਵੇਰੇ ਮੈਂ ਪ੍ਰਧਾਨ ਮੰਤਰੀ ਨੂੰ ਉਹਨਾਂ ਦੀ ਸਫਲਤਾ ਤੇ ਵਧਾਈ ਦੇਣ ਦੇ ਲਈ ਫੋਨ ਕੀਤਾ। ਇਹ ਲੇਬਰ ਪਾਰਟੀ ਲਈ ਇੱਕ ਇਤਿਹਾਸਿਕ ਪਲ ਹੈ। ਆਸਟ੍ਰੇਲੀਅਨ ਚੋਣ ਕਮਿਸ਼ਨ ਦੇ ਅਨੁਮਾਨਾਂ ਨੇ ਡੇਢ ਸੌ ਸੀਟਾਂ ਵਾਲੇ ਪ੍ਰਤੀਨਿਧੀ ਸਭਾ ਵਿੱਚ ਅਲਬਾਨੀਜ਼ ਦੀ ਸੱਤਾਧਾਰੀ ਕੇਂਦਰੀ ਖੱਬੇ ਲੇਬਰ ਪਾਰਟੀ ਨੂੰ ਸੱਤਰ ਸੀਟਾਂ ਅਤੇ ਰੂੜੀਵਾਦੀ ਵਿਰੋਧੀ ਗੱਠਜੋੜ ਨੂੰ ਚੌਵੀ ਸੀਟਾਂ ਦਿੱਤੀਆਂ। ਹੇਠਲਾ ਸਦਨ ਜਿੱਤੇ ਪਾਰਟੀਆਂ ਨੂੰ ਸਰਕਾਰਾਂ ਬਣਾਉਣ ਦੇ ਲਈ ਬਹੁਮਤ ਦੀ ਲੋੜ ਨਹੀਂ ਹੁੰਦੀ। ਗੱਠਜੋੜ ਤੋਂ ਬਾਹਰ ਛੋਟੀਆਂ ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਨੇ ਤੇਰਾਂ ਸੀਟਾਂ ਜਿੱਤਣ ਦੀ ਸੰਭਾਵਨਾ ਜਾਪਦੀ ਹੈ। ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਦੇ ਸਹਿਯੋਗ ਸਤਿਕਾਰਯੋਗ ਚੋਣ ਵਿਸ਼ਲੇਸ਼ਕ ਐਂਟਨੀ ਗ੍ਰੀਨ ਨੇ ਭਵਿੱਖਬਾਣੀ ਕੀਤੀ ਕਿ ਲੇਬਰ ਛਿਹੱਤਰ ਸੀਟਾਂ, ਗੱਠਜੋੜ ਛੱਤੀ ਅਤੇ ਗੈਰ ਗੱਠਜੋੜ ਵਾਲੇ ਕਾਨੂੰਨਸਾਜ਼ ਤੇਰਾਂ ਸੀਟਾਂ ਜਿੱਤੇਗਾ ਤੇ ਗ੍ਰੀਨ ਨੇ ਕਿਹਾ ਕਿ ਲੇਬਰ ਬਹੁਮਤ ਜਾਂ ਘੱਟ ਗਿਣਤੀ ਸਰਕਾਰ ਬਣਾਏਗਾ ਅਤੇ ਗੱਠਜੋੜ ਨੂੰ ਘੱਟ ਗਿਣਤੀ ਸਰਕਾਰ ਬਣਾਉਣ ਦੀ ਕੋਈ ਉਮੀਦ ਨਹੀਂ ਹੈ। ਤਾਂ ਬਿਲਕੁਲ ਐਂਥਨੀ ਅਲਬਾਨੀਜ਼ ਨੇ ਜਿਹੜਾ ਕਿ ਇੱਕ ਇਤਿਹਾਸ ਰਚ ਦਿੱਤਾ ਹੈ, ਉਹ ਦੂਜੀ ਵਾਰ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ।